ਚਰਨਾਥਲ ਕਲਾਂ ਦੀ ਅਨਾਜ ਮੰਡੀ ਦੇ ਆੜ੍ਹਤੀਆਂ ਵੱਲੋਂ ਮਾਰਕੀਟ ਕਮੇਟੀ Sirhind ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨੂੰ ਸ਼ਿਕਾਇਤ ਦਿੱਤੀ ਗਈ ਸੀ ਕਿ ਵੇਅਰ ਹਾਊਸ ਦੇ ਇੱਕ ਮੁਲਾਜ਼ਮ ਵੱਲੋਂ ਉਹਨਾਂ ਦੇ ਕੋਲੋਂ ਰਿਸ਼ਵਤ ਦੇ ਕਰੀਬ ਸਾਢੇ ਤਿੰਨ ਲੱਖ ਰੁਪਏ ਲਏ ਗਏ ਨੇ, ਜਿਸ ਤੋਂ ਬਾਅਦ ਚੇਅਰਮੈਨ ਨੇ ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਤੇ ਆੜ੍ਹਤੀਆਂ ਦੇ ਪੈਸੇ ਵਾਪਸ ਕਰਵਾਏ। ਇਸ ਖੁਸ਼ੀ ਦੇ ਵਿੱਚ ਆੜ੍ਹਤੀਆਂ ਦੇ ਵੱਲੋਂ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਦਾ ਸਨਮਾਨ ਕੀਤਾ ਗਿਆ।
ਆੜ੍ਹਤੀ ਐਸੋਸੀਏਸ਼ਨ ਚਨਾਰਥਲ ਕਲਾਂ ਹਲਕਾ ਫਤਿਹਗੜ੍ਹ ਸਾਹਿਬ ਦੇ ਪੈਂਦੀ ਹੈ ਮੰਡੀ, ਉੱਥੋਂ ਦੇ ਸਾਰੇ ਆੜ੍ਹਤੀ ਆਏ ਸੀਗੇ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਸੀ ਕਿ ਜਿਹੜਾ ਕਣਕ ਦਾ ਸੀਜ਼ਨ ਲੰਘਿਆ, ਉਸ ਸੀਜ਼ਨ ਦੇ ਸਬੰਧ ਦੇ ਵਿੱਚ ਕੋਈ ਵੇਅਰ ਹਾਊਸ ਕਾਰਪੋਰੇਸ਼ਨ ਦਾ ਮੁਲਾਜ਼ਮ ਹੈ, ਉਹ ਇਹਨਾਂ ਨੂੰ ਤੰਗ ਕਰ ਰਿਹਾ ਹੈ ਕਿ ਸਾਨੂੰ ਜਿਹੜਾ ਹੈ ਪਰ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਕਰਪਸ਼ਨ ਦੇ ਤੌਰ ਤੇ ਪੈਸੇ ਦਿੱਤੇ ਜਾਣ, ਜਦੋਂ ਕਿ ਇਹਨਾਂ ਦਾ ਕੋਈ ਕਸੂਰ ਨਹੀਂ ਸੀ। ਇਹਨਾਂ ਨੂੰ ਮੈਂ ਪੁੱਛਿਆ ਕਿ ਕੋਈ ਤੁਹਾਡਾ ਕੋਈ ਕਿਸੇ ਤਰ੍ਹਾਂ ਦੀ ਗਲਤੀ ਸੀ? ਇਹਨਾਂ ਨੇ ਦੱਸਿਆ ਕਿ ਸਾਡਾ ਕੋਈ ਕਸੂਰ ਨਹੀਂ, ਲੇਕਿਨ ਉਹ ਜਾਣਬੁੱਝ ਕੇ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਮਹਿਕਮੇ ਵੱਲੋਂ, ਜ਼ਬਰਦਸਤੀ ਸਾਡੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਤੇ ਉਹ ਜਦੋਂ ਮੇਰੇ ਧਿਆਨ ਦੇ ਵਿੱਚ ਆਇਆ, ਮੈਂ ਬੁਲਾਇਆ, ਪੀਐਮ ਸਾਹਿਬ ਨਾਲ ਗੱਲ ਕੀਤੀ, ਸਾਰਿਆਂ ਨਾਲ ਗੱਲ ਕਰਕੇ ਇੱਥੇ ਮੀਟਿੰਗ ਕਰਵਾਈ ਇਹਨਾਂ ਦੀ। ਉਹ ਮੰਨਿਆ ਮੀਟਿੰਗ ਦੇ ਵਿੱਚ ਕਿ ਮੈਂ ਇਹਨਾਂ ਤੋਂ ਪੈਸੇ ਲਏ ਆ, ਜਿਹੜੇ ਕਿ ਮੈਂ ਤੁਰੰਤ ਕਾਰਵਾਈ ਕਰਕੇ ਉਹਨੂੰ ਕਹਿ ਕੇ ਕਿ ਇਹ ਪੈਸੇ ਜਿੰਨੇ ਵੀ ਲਏ ਆ, ਲਗਭਗ ਸਾਢੇ ਤਿੰਨ ਲੱਖ ਰੁਪਏ ਦੇ ਨੇੜੇ ਤੇੜੇ ਪੈਸੇ ਆ, ਉਹ ਸਾਰੇ ਇਹਨਾਂ ਤੋਂ ਜਿੰਨੇ ਵੀ ਉਹਨੇ ਲਏ ਸੀ ਉਹ ਵਾਪਸ ਕਰਾਏ ਅੱਜ। ਤੇ ਇਸੇ ਦੇ ਸੰਬੰਧ ਦੇ ਵਿੱਚ ਮੈਂ ਇੱਥੇ ਇਹਨਾਂ ਨੂੰ ਕਿਹਾ ਸੀ, ਲੇਕਿਨ ਇਹ ਅੱਜ ਆਏ ਸੀਗੇ ਮੇਰੇ ਦਫ਼ਤਰ ਦੇ ਵਿੱਚ ਤੇ ਇਹਨਾਂ ਨੇ ਮੈਨੂੰ ਆ ਸਰੋਪਾ ਦੇ ਕੇ ਸਨਮਾਨਿਤ ਕੀਤਾ। ਮੈਂ ਇਹਨਾਂ ਦਾ ਧੰਨਵਾਦੀ ਹਾਂ ਤੇ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਮੈਨੂੰ ਇਸ ਤਰ੍ਹਾਂ ਦੇ ਇਮਾਨਦਾਰੀ ਦੇ ਰਸਤੇ ਤੇ ਪ੍ਰਮਾਤਮਾ ਚਾਲੂ ਰੱਖੇ।
ਗੱਲ ਕੀਤੀ ਜਾਵੇ ਗੱਲ ਕੀਤੀ ਜਾਵੇ ਇਸ ਸੰਬੰਧੀ ਤੁਸੀਂ ਉੱਚ ਅਧਿਕਾਰੀਆਂ ਹੋਰ ਜਾਂ ਸੀਐਮ ਸਾਹਿਬ ਨੂੰ ਵੀ ਇਸ ਧਿਆਨ 'ਚ ਲਿਆਉਣਗੇ ਮਾਮਲਾ?
ਇਹ ਅੱਜ ਹੀ ਉਹਨੇ ਪੈਸੇ ਮੋੜੇ ਜੀ। ਹੁਣ ਮੈਂ ਅਗਲੀ ਕਾਰਵਾਈ ਜਿਹੜੀ ਆ ਉਹ ਕਰੂੰਗਾ, ਸੀਐਮ ਸਾਹਿਬ ਦੇ ਵੀ ਧਿਆਨ ਵਿੱਚ ਲਿਆਉਂਗਾ ਤੇ ਮਹਿਕਮੇ ਦੇ ਸੰਬੰਧ ਦੇ ਵਿੱਚ ਵੀ ਕਰੂੰਗਾ ਗੱਲ।
ਠੀਕ। ਗੱਲ ਕੀਤੀ ਜਾਵੇ ਕਿੰਨੇ ਬੰਦਿਆਂ ਤੋਂ ਪੈਸੇ ਲਏ ਸੀ ਇਹਨਾਂ ਨੇ, ਕਿਸ ਹਿਸਾਬ ਨਾਲ ਲੈਂਦਾ ਸੀ ਪੈਸੇ?
ਸਾਰੀ ਮੰਡੀ ਦੇ ਵਿੱਚੋਂ ਲਗਭਗ ਇੱਕ ਡੇਢ ਰੁਪਈਏ ਕੁਇੰਟਲ ਦੇ ਹਿਸਾਬ ਨਾਲ ਪੈਸੇ ਲੈਂਦਾ ਸੀਗਾ ਜੀ। ਤੇ
ਕਿੰਨੇ ਆੜ੍ਹਤੀ ਸੀਗੀ ਜਿਹੜਾ?
ਆੜ੍ਹਤੀ ਅੰਦਾਜ਼ਾ ਮੇਰੇ ਖਿਆਲ ਹੋਣਗੇ ਜੀ ਵੀਹ ਛੱਬੀ ਸਤਾਈ ਆੜ੍ਹਤੀ ਨੇ ਜੀ, ਤੇ ਉਹਨਾਂ ਸਾਰਿਆਂ ਤੋਂ ਲਏ ਆ।
ਠੀਕ।
ਤੇ ਅੱਜ ਐਸੋਸੀਏਸ਼ਨ ਦੇ ਪ੍ਰਧਾਨ ਆਏ ਨੇ ਸਰ ਅਵਤਾਰ ਸਿੰਘ ਠੇਕੇਦਾਰ ਸਾਹਿਬ, ਟੋਨੀ ਜੀ ਨੇ, ਸੈਕਟਰੀ ਨੇ, ਉਹਨਾਂ ਦੇ ਬੈਠੇ ਨੇ, ਸਾਰੀ ਅਹੁਦੇਦਾਰ ਬੈਠੇ ਨੇ, ਗੋਇਲ ਸਾਹਿਬ ਬੈਠੇ ਨੇ। ਤੇ ਸਾਡੀ ਚਨਾਰਥਲ ਮਾਰਕੀਟ ਕਮੇਟੀ ਦੇ ਪਿਛਲੀ ਸਰਕਾਰ ਦੇ ਸਮੇਂ ਚੇਅਰਮੈਨ ਰਹੇ ਸਰ ਬਲਜਿੰਦਰ ਸਿੰਘ ਬਿੱਲੂ ਜੀ ਅੱਤਾਪੁਰ ਵਾਲੇ, ਉਹ ਵੀ ਬੈਠੇ ਆ, ਉਹ ਵੀ ਆੜ੍ਹਤੀ ਨੇ ਉੱਥੇ, ਤੇ ਇਹ ਵੀ ਖੁਸ਼ ਨੇ ਇਸ ਗੱਲ ਤੋਂ ਬਹੁਤ। ਵਿਸ਼ੇਸ਼ ਤੌਰ ਤੇ ਮੈਂ ਇਹਨਾਂ ਦਾ ਵੀ ਧੰਨਵਾਦੀ ਹਾਂ ਕਿ ਕਰਪਸ਼ਨ ਨੂੰ ਠੱਲ ਪਾਉਣ ਲਈ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਮਿਸ਼ਨ ਹੈ, ਜਿਹੜਾ ਟੀਚਾ ਹੈ, ਉਹਨੂੰ ਪੂਰਾ ਕਰਦੇ ਹੋਏ ਇਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਤੇ ਮੈਂ ਮੁੱਖ ਮੰਤਰੀ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇਹ ਜਿਹੜਾ ਕਦਮ ਹੈ ਉਹ ਚੱਕਿਆ ਤੇ ਇਹਨਾਂ ਦੇ ਪੈਸੇ ਇਹਨਾਂ ਨੂੰ ਵਾਪਸ ਕਰਾਏ ਨੇ ਤੇ ਅਗਾਂਹ ਨੂੰ ਉਹਨੂੰ ਤਾੜਨਾ ਕੀਤੀ ਹੈ ਜਿਹੜੇ ਮੁਲਾਜ਼ਮ ਨੇ ਲਏ ਸੀ ਕਿ ਖਬਰਦਾਰ ਹੈ ਜੇ ਇਸ ਤਰ੍ਹਾਂ ਦੀ ਮੁੜ ਕੇ ਕਰਪਸ਼ਨ ਦੀ ਸ਼ਿਕਾਇਤ ਆਈ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਤੇ ਦੂਜੀ ਮੰਡੀਆਂ ਵਾਸਤੇ ਵੀ ਅਪੀਲ ਕਰੋਗੇ ਜੇ ਉੱਥੇ ਕਿਸੇ ਨੇ ਤੁਹਾਡੇ ਧਿਆਨ?
ਮੈਂ ਸਾਰੇ ਇਲਾਕੇ ਦੇ ਵਿੱਚੋਂ ਇਹ ਅਪੀਲ ਕਰੂੰਗਾ ਜੀ, ਖਾਸ ਕਰਕੇ ਫਤਿਹਗੜ੍ਹ ਸਾਹਿਬ ਦੇ ਏਰੀਏ ਦੇ ਵਿੱਚੋਂ। ਵੈਸੇ ਤਾਂ ਅਪੀਲ ਮੁੱਖ ਮੰਤਰੀ ਸਾਹਿਬ ਸਾਰੇ Punjab 'ਚ ਕੀਤੀ ਹੋਈ ਆ ਉਹਨਾਂ ਨੇ, ਲੇਕਿਨ ਮੈਂ ਜ਼ਰੂਰ ਇਹ ਕਰੂੰਗਾ ਕਿ ਜਿਸ ਵੀ ਕਿਸੇ ਦੇ ਕੋਲ ਕੋਈ ਜ਼ਬਰਦਸਤੀ ਕੋਈ ਸਰਕਾਰੀ ਅਧਿਕਾਰੀ ਜਾਂ ਕੋਈ ਕਿਸੇ ਲੀਡਰ ਦਾ ਚੇਲਾ ਵਾਲਕਾ ਕੋਈ ਪੈਸੇ ਮੰਗਦਾ, ਡਿਮਾਂਡ ਕਰਦਾ, ਉਹ ਮੇਰੇ ਜ਼ਰੂਰ ਧਿਆਨ ਦੇ ਵਿੱਚ ਲਿਆਉਣ। ਮੈਂ ਪਾਰਟੀ ਵੱਲੋਂ ਤੇ ਮੈਂ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਜ਼ਰੂਰ ਲਿਆਉਂਗਾ।
ਮੈਂ ਅਵਤਾਰ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਚਰਨਾਥਲ ਮੰਡੀ ਦੇ। ਅੱਜ ਅਸੀਂ ਚੇਅਰਮੈਨ ਸਰਦਾਰ ਗੁਰਵਿੰਦਰ ਸਿੰਘ ਢਿੱਲੋਂ ਦਾ ਧੰਨਵਾਦ ਕਰਨਾ ਹੈ, ਜਿਨ੍ਹਾਂ ਨੇ ਸਾਡੀ ਮੰਡੀ ਦਾ ਮਸਲਾ ਹੱਲ ਕਰਾਇਆ ਹੈ। ਜੋ ਸਾਡੀ ਮੰਡੀ ਦੇ ਵਿੱਚ ਕਰਪਸ਼ਨ ਦਾ ਚੱਕਰ ਸੀਗਾ, ਉਹ ਇਹਨਾਂ ਨੇ ਸਾਡੀ ਗੱਲ ਸੁਣ ਕੇ ਪਹਿਲ ਦੇ ਆਧਾਰ ਤੇ ਕਰਾਇਆ। ਜੋ ਵੀ ਮ- ਸਾਡੀ ਮਸਲਾ ਸੀਗਾ, ਜੋ ਪੈਸੇ ਦਿੱਤੇ ਸੀ ਅਸੀਂ ਆਪਣੀ ਰਿਸ਼ਵਤ ਦੇ, ਉਹ ਸਾਡੇ ਇਹਨਾਂ ਨੇ ਵਾਪਸ ਕਰਾਏ ਨੇ।
ਕਿਆ ਮਸਲਾ ਦਾ ਤੁਹਾਡਾ? ਹਾਂ, ਤੁਸੀਂ ਇਹਦੀ ਸ਼ਿਕਾਇਤ ਕੀਤੀ ਹੈ ਕਿਤੇ ਪੁਲਿਸ 'ਚ, ਵਿਜੀਲੈਂਸ 'ਚ, ਕਿਤੇ ਵੀ?
ਨਹੀਂ, ਅਸੀਂ ਕਿਸੇ ਨੇ ਨਹੀਂ ਕੀਤੀ, ਅਸੀਂ ਤਾਂ ਚੇਅਰਮੈਨ ਸਾਹਿਬ ਕੋਲ ਕੀਤੀ ਸੀ।
ਠੀਕ।
ਇਹ ਪਹਿਲਾਂ ਵੀ ਲੈਂਦਾ ਰਿਹਾ ਇੰਸਪੈਕਟਰ ਇਹ?
ਇਹਨਾਂ ਨੇ ਉੱਚ ਉੱਚ ਅਧਿਕਾਰੀ ਨੇ ਸਾਡੇ ਕੋਲ ਤਾਂ ਇੱਥੇ ਪਹਿਲੀ ਵਾਰ ਆਇਆ ਹੈ। ਮੰਡੀ 'ਚ ਪਹਿਲਾਂ ਸਾਡੇ ਹੋਰ ਇੰਸਪੈਕਟਰ ਸਾਹਿਬ ਸੀਗੇ ਤੇ ਇਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ। ਇਹਨਾਂ ਨੇ ਸਾਡੀ ਗੱਲ ਸੁਣ ਕੇ ਉਹਦਾ ਹੱਲ ਕਰਾਇਆ। ਉੱਚ ਅਧਿਕਾਰੀ ਨਾਲ ਗੱਲ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਕੀਤਾ ਹੈ ਤੇ ਅੱਗੇ ਵਾਸਤੇ ਇਹ ਸਾਡੇ ਸਹਿਯੋਗ ਕਰਦੇ ਰਹਿਣਗੇ। ਅਸੀਂ ਸਾਰੀ ਆਟੋ ਐਸੋਸੀਏਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ।